ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਭਾਈ ਵੀਰਾਂ ਨੂੰ। ਲਓ ਵੀ ਅੱਜ 18 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਿੰਡ ਢੰਡਵਾੜ ਬਾਈ, ਜ਼ਿਲ੍ਹਾ ਜਲੰਧਰ। 126 ਕਬੂਤਰ ਉੱਡੇ ਸੀਗੇ 10,000 ਮੁੱਢ ਨੂੰ। 3:30 ਵਜੇ ਵੀਰੇ ਬਾਜੀ ਨਿਬੜੀ ਆ। ਪਹਿਲਾ ਨੰਬਰ ਵੀਰੇ ਰਿਹਾ ਮੰਗਾ ਤਲਵਣ, ਫੋਰਡ ਪਲੱਸ ਵੀਰੇ 4000 ਦੀ ਜਿੱਤ ਦਾ ਜੇਤੂ, ਫੋਰ ਟਰੈਕਟਰ ਜੇਤੂ ਰਿਹਾ। ਦੂਜਾ ਨੰਬਰ ਬਾਈ ਗੁਰਦੀਪ ਰੱਬੋਂ, ਮੋਟਰਸਾਈਕਲ ਪਲੱਸ ਬਾਈ 3000 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਰਿਹਾ ਬਾਈ ਸੋਨੂ ਜਗਤਪੁਰ, ਮੋਟਰਸਾਈਕਲ ਪਲੱਸ ਵੀਰੇ 1500 ਦੀ ਜਿੱਤ ਦਾ ਜੇਤੂ। ਚੌਥਾ, ਪੰਜਵਾਂ ਤੇ ਛੇਵਾਂ ਇਨਾਮ ਸੀਗੇ ਵੀਰੇ। ਤੇ ਇਹ ਵੀਰੇ ਜਿਹੜੇ ਨੇ ਜੀਤਾ ਦਾਤੇਵਾਲ, ਸੁੱਖਾ ਪਥਰਾਲਾ ਤੇ ਮਨੀ ਸਰਹਾਲ, ਤਿੰਨੇ ਕਬੂਤਰ ਵੀਰੇ ਟਾਈਮ 'ਚ ਕੱਟੇ ਗਏ ਸੀ। ਇਹਨਾਂ ਤਿੰਨਾਂ 'ਚ ਸਾਂਝਾ ਹੋਇਆ।
ਮੋਟਰਸਾਈਕਲ ਪਲੱਸ 1500 ਦੀ ਜਿੱਤ। ਚੌਥਾ, ਪੰਜਵਾਂ, ਛੇਵਾਂ ਵੀਰੇ ਜੀਤਾ ਦਾਤੇਵਾਲ, ਸੁੱਖਾ ਪਥਰਾਲਾ ਤੇ ਮਣੀ ਸਰਹਾਲ, 1500 ਦੀ ਜਿੱਤ ਇਹਨਾਂ ਦੀ ਬਣਦੀ ਸੀਗੀ। ਇਹ ਵੀਰੇ ਟਾਈਮ 'ਚ ਕੱਟੇ ਗਏ, ਇਹਨਾਂ ਸਾਂਝਾ ਹੋਇਆ। ਤੇ ਵਾਧਾ ਵੀਰੇ 76 ਕਬੂਤਰਾਂ ਤੇ ਲੱਗਿਆ ਸੀ 1000 ਰੁਪਈਆ।
ਦੂਜਾ ਨੰਬਰ
ਵਾਧੇ ਦਾ ਜੇਤੂ ਰਿਹਾ ਕੱਲਾ ਗੁਰਦੀਪ ਰੱਬੋਂ।
ਤੀਜਾ ਨੰਬਰ ਸੀਗਾ ਵੀਰੇ ਸੋਨੂ ਜਗਤਪੁਰ, ਮੋਟਰਸਾਈਕਲ ਜੇਤੂ ਵੀਰੇ। ਤੇ ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਫਤਿਹਗੜ੍ਹ ਨਿਵਾਂ, ਨੇੜੇ ਖੰਨਾ। 111 ਕਬੂਤਰ ਉੱਡੇ ਸੀ 3200 ਮੁੱਢ ਨੂੰ। 4 ਵਜੇ ਵੀਰੇ ਬਾਜੀ ਨਿਬੜੀ ਹੈ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਖੁਸ਼ੀ ਜੋਕੇ, ਮੋਟਰਸਾਈਕਲ ਜੇਤੂ। ਦੂਜਾ ਨੰਬਰ ਡੀਸੀ ਛੰਨਾ, ਫਰਿੱਜ ਜੇਤੂ। ਤੀਜਾ ਨੰਬਰ ਬੂਟਾ ਕੰਮਾ, ਕੂਲਰ ਦੇ ਜੇਤੂ। ਜਿਹੜੇ ਸਾਂਝੀ ਚ ਆਏ ਵੀਰੇ ਨਿੰਦਾ ਲੋਹਾਰੀ ਤੇ ਮਨਵੀਰ ਪਥਰੇੜੀਆਂ। ਇਹ ਵੀਰੇ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਪਿੰਡ ਫਤਿਹਗੜ੍ਹ ਨਿਵਾਂ। ਪਹਿਲਾ ਇਨਾਮ ਵੀਰੇ ਮੋਟਰਸਾਈਕਲ ਸੀਗਾ, ਖੁਸ਼ੀ ਜੋਕੇ ਵੀਰੇ ਮੋਟਰਸਾਈਕਲ ਜੇਤੂ ਰਿਹਾ। ਅਗਲੀ ਬਾਜੀ ਸੀਗੀ ਵੀਰੇ ਕੁੱਪ ਕਲਾਂ ਵਰਲਡ ਕੱਪ ਜਿਹੜੀ ਲੀਗ ਚੱਲ ਰਹੀ ਹੈ ਨਾ, ਛੇ ਬਾਜੀਆਂ ਜਿਹੜੀਆਂ, ਅੱਜ ਲਾਸਟ ਬਾਜੀ ਸੀ, ਦੂਆ ਫਾਈਨਲ ਹੋਣਾ ਵੀਰੇ ਕੁੱਪ ਕਲਾਂ, ਪੰਜ ਮੋਟਰਸਾਈਕਲ ਵਾਲੀ ਬਾਜੀ ਹੋਣੀ ਹੈ। ਇਹ ਅੱਜ ਉੱਡੀ ਸੀ ਵੀਰੇ ਪਿੰਡ ਕੰਗਨਵਾਲ ਮਲੇਰਕੋਟਲਾ, ਛੇਵੀਂ ਬਾਜੀ। 139 ਕਬੂਤਰ ਉੱਡੇ ਸੀ 2200 ਮੁੱਢ ਨੂੰ। 3 ਵਜੇ 3:50 ਤੇ ਬਾਜੀ ਨਿਬੜੀ ਵੀਰੇ। ਪਹਿਲਾ ਨੰਬਰ ਬਣਾਇਆ ਮਨਪ੍ਰੀਤ ਸਾਹਨੇਵਾਲ ਨੇ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਸੋਨੀ ਬ੍ਰਹਮਪੁਰ ਨੇ, ਕੱਪ ਦਾ ਜੇਤੂ। ਤੀਜਾ ਨੰਬਰ ਵੀਰੇ ਅਭਿਜੀਤ ਬਰਮੀ। ਅਗਲੀ ਬਾਜੀ ਸੀ ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ। 155 ਕਬੂਤਰ ਉੱਡੇ ਸੀ 3200 ਮੁੱਢ ਨੂੰ। 4 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਲਰਾਜ ਵੱਲੋਂ, ਨੀਟਾ ਕੋਟਲੀ ਦੇ ਘਰੋਂ ਕਬੂਤਰ ਸੀ ਵੀਰੇ, ਬਲਰਾਜ ਵੱਲੋਂ ਦੇ ਨਾਂ ਤੇ ਸੀਗਾ, ਨੀਟਾ ਕੋਟਲੀ ਦਾ ਕਬੂਤਰ ਸੀ, ਮੋਟਰਸਾਈਕਲ ਪਲੱਸ 1500 ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਗੁਲਜ਼ਾਰ ਸਿੱਧਵਾਂ, ਫਰਿੱਜ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ। ਤੀਜਾ ਨੰਬਰ ਵੀਰੇ ਲਾਡੀ ਵੜਿੰਗ, ਕੂਲਰ ਪਲੱਸ ਵੀਰੇ 500 ਦੀ ਜਿੱਤ ਦਾ ਜੇਤੂ ਰਿਹਾ। ਪਿੰਡ ਬੀਹਲਾ ਵੀਰੇ 155 ਉੱਡੇ ਸੀ 3200 ਮੁੱਢ ਨੂੰ। ਪਹਿਲਾ ਇਨਾਮ ਮੋਟਰਸਾਈਕਲ ਸੀ। ਤੇ ਅਗਲੀ ਬਾਜੀ ਸੀਗੀ ਵੀਰੇ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। 124 ਕਬੂਤਰ ਉੱਡੇ ਸੀ 2200 ਮੁੱਢ ਨੂੰ। 4 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਨੀਲਾ ਘਰਾਗਣਾ, ਫਰਿੱਜ ਪਲੱਸ 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਾਲੀ ਮੰਡੀ ਕਲਾਂ, ਕੂਲਰ ਪਲੱਸ 700 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਸੱਤੂ ਮੌੜ, ਪੱਖਾ ਪਲੱਸ 300 ਦੀ ਜਿੱਤ ਦਾ ਜੇਤੂ। 21 ਕਬੂਤਰਾਂ ਤੇ ਵੀਰੇ ਵਾਧਾ ਲੱਗਿਆ ਸੀ 2000 ਰੁਪਈਆ ਤੇ ਵਾਧਾ ਤਿੰਨ ਕਬੂਤਰਾਂ ਨੇ ਵੰਡ ਲਿਆ ਸੀ, ਬਾਲੀ ਮੰਡੀ ਕਲਾਂ, ਬੱਬੂ ਭੈਣੀ ਤੇ ਸੱਤੂ ਮੌੜ। ਵਾਧਾ ਤਿੰਨਾਂ ਦਾ ਹੋ ਗਿਆ ਸੀ ਵੀਰੇ। ਇਹ ਬਾਜੀ ਦੇ ਅਪਡੇਟ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। 124 ਉੱਡੇ ਸੀਗੇ, 2200 ਰੁਪਈਆ ਮੁੱਢ ਸੀ। ਅਗਲੀ ਬਾਜੀ ਸੀ ਪਿੰਡ ਆਲਮਪੁਰ ਮੰਦਰਾਂ, ਜ਼ਿਲ੍ਹਾ ਮਾਨਸਾ। 48 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 3:30 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਚੰਨੀ ਦਲੀਏ ਵਾਲੀ, ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਆਜ਼ਾਦੀ ਮਾਨਸਾ, ਪੱਖਾ ਪਲੱਸ 700 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਕਾਲੀ ਰੱਲੀ, ਪੱਖਾ ਪਲੱਸ 300 ਦੀ ਜਿੱਤ ਦਾ ਜੇਤੂ।
ਅਗਲੀ ਬਾਜੀ ਸੀ ਪਿੰਡ ਕਿਸ਼ਨਗੜ੍ਹ ਫਰਵਾਹੀ, ਮਾਨਸਾ ਜ਼ਿਲ੍ਹਾ। 81 ਕਬੂਤਰ ਉੱਡੇ ਸੀ 1700 ਮੀਟਰ ਨੂੰ। 3:12 ਤੇ ਬਾਜੀ ਨਿਬੜੀ। ਪਹਿਲਾ ਨੰਬਰ ਗੁਰਪ੍ਰੀਤ ਖਿਆਲਾ, ਸਕੂਟਰ ਪਲੱਸ 800 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਰੁਪਿੰਦਰ ਮਾਨਸਾ, ਕੂਲਰ ਪਲੱਸ 400 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬੱਚੀ ਚੈਣੇ ਵਾਲਾ, ਪੱਖਾ ਪਲੱਸ 200 ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਵੀਰੇ ਲਾਡੀ ਵੜਿੰਗ, ਕੱਪ ਪਲੱਸ 100 ਦੀ ਜਿੱਤ ਦਾ ਜੇਤੂ।
ਅਗਲੀ ਬਾਜੀ ਸੀਗੀ ਵੀਰੇ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 60 ਕਬੂਤਰ ਉੱਡੇ ਸੀ 2200 ਮੀਟਰ ਨੂੰ। 3:30 ਤੇ ਬਾਜੀ ਨਿਬੜੀ। ਪਹਿਲਾ ਨੰਬਰ ਧਰਮਿੰਦਰ ਮੌੜ ਐਲੀ ਦਾ ਜੇਤੂ। ਦੂਜਾ ਨੰਬਰ ਬੱਬੀ ਚੰਨੂ ਕੱਪ ਦਾ ਜੇਤੂ। ਤੀਜਾ ਨੰਬਰ ਰੀਤ ਜੈਤੋ ਕੱਪ ਦਾ ਜੇਤੂ ਵੀਰੇ। ਪਿੰਡ ਭੁੱਲਰ ਬਾਜੀ ਸੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਗਲੀ ਬਾਜੀ ਸੀ ਪਿੰਡ ਮੜਾਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 53 ਕਬੂਤਰ ਉੱਡੇ ਸੀ 2200 ਮੀਟਰ ਨੂੰ। 3:30 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਹਰਜੀਤ ਮੱਲਣ, ਪ੍ਰਗਟ ਮੂਸਾ ਗਰੁੱਪ। ਦੂਜਾ ਨੰਬਰ ਹਰਜਿੰਦਰ ਡੇਲਿਆਂ ਵਾਲੀ। ਤੀਜਾ ਨੰਬਰ ਵੀਰੂ ਹਰੀਨੋ। ਚੌਥਾ ਨੰਬਰ ਵੀਰੇ ਧਰਮੀ ਮੱਲਣ। ਅਗਲੀ ਬਾਜੀ ਸੀਗੀ ਵੀਰੇ ਪਿੰਡ ਕਿਲੀ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। 83 ਕਬੂਤਰ ਉੱਡੇ ਸੀ 1700 ਮੀਟਰ ਨੂੰ। 3:45 ਤੇ ਬਾਜੀ ਨਿਬੜੀ। 8 ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਿੰਦਰ ਕੌਣੀ, ਜਗਦੇਵ ਬੰਬੀਹਾ, ਰਮਣਾ ਕੋਟਲੀ, ਹਰਮਨ ਗਿੱਲ, ਜਰਨੈਲ ਭੁੱਚੋ, ਜੱਗੀ ਮੱਲਣ, ਬਿੰਦਰ ਬਲਾੜ ਤੇ ਅਮਨਿੰਦਰ ਬਲਾੜ। ਇਹ ਸੀ ਵੀਰੇ ਅੱਜ ਦੀਆਂ ਬਾਜੀਆਂ ਦੀ ਅਪਡੇਟ। ਜੇ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਗਰੁੱਪਾਂ 'ਚ। ਧੰਨਵਾਦ ਬਾਈ ਜੀ।